ਡਿਊਟੀ ਤੇ ਮਹੀਨੇ ਚ 5 ਦਿਨ ਡਿਊਟੀ ਹੁੰਦੀ ਹੈ। ਇੱਕ ਮਿੰਟ ਸਰ, ਮਹੀਨੇ ਚੋਂ, ਇੱਕ ਮਿੰਟ ਆਂਟੀ, 5 ਦਿਨ ਡਿਊਟੀ ਹੁੰਦੀ ਹੈ ਮਹੀਨੇ ਚ, ਬਿੱਲ ਲੈਂਦੇ ਆ ਸਾਤੋਂ ਪੂਰਾ, ਬੁਲਾ ਲਓ ਵਾਟਰ ਵਰਕਸ ਵਾਲਿਆਂ ਨੂੰ। ਇੱਕ ਮਿੰਟ, ਠੀਕ ਹੈ ਜੀ। ਥਾਂ ਥਾਂ ਲੀਕਿੰਗਾਂ, ਸੜਕਾਂ ਟੁੱਟੀ ਜਾਂਦੀਆਂ। ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕ ਬਣਾਈ ਹੈ, ਦੋ ਵਾਰ ਟੁੱਟ ਗਈ, ਖਬਰ ਲਵਾ ਕੇ ਹੁਣ ਪੈਂਚਰ ਲਾ ਕੇ ਗਏ, 2 ਮਹੀਨਾ ਬਾਅਦ ਹੀ ਪੈਂਚਰ ਲਾਉਣ ਲੱਗ ਪਏ। ਖਾਲੇ ਬਣਾਉਣੇ ਸੀ ਨਾਲ, ਉਹ ਵੀ ਵਿੱਚ ਹੀ ਰਹਿ ਗਏ। ਜਿਹੜੇ ਸੜਕ ਵਿਭਾਗ ਵਾਲਿਆਂ ਨੇ ਖਾਲੇ ਬਣਾਉਣੇ ਹੁੰਦੇ ਆ ਪਾਣੀ ਵਾਸਤੇ, ਵਿੱਚ ਹੀ ਹੋ ਰਹਿ ਗਏ। ਠੀਕ ਹੈ ਜੀ। ਦੂਜੀ ਰਹਿੰਦੀ ਖੂੰਹਦੀ ਗੱਲ ਹੈ, ਜਿਹੜੇ ਵਾਟਰ ਵਾਸਤੇ ਫਿਲਟਰ ਲਾਉਣੇ ਸੀ, ਸਾਨੂੰ ਇੱਕ ਮਹੀਨੇ ਦਾ ਟਾਈਮ ਦੇ ਕੇ ਅੱਜ ਤੱਕ ਕੋਈ ਪਹੁੰਚਿਆ ਨਹੀਂ। ਅੱਛਾ, ਦੂਜੀ ਚਲੋ
ਡਿਪਾਰਟਮੈਂਟ ਦਾ ਇੱਥੇ ਕੋਈ ਹੋਊਗਾ, ਮੈਨੂੰ ਪਹਿਲੇ ਗੱਲ ਇਹ 11.5 12 ਲੱਖ ਦਾ ਪ੍ਰੋਜੈਕਟ ਹੈ, ਉਹਦੇ ਚੋਂ 9 ਲੱਖ ਰੁਪਈਆ ਤਾਂ ਅਸੀਂ ਟ੍ਰਾਂਸਫਰ ਕਰਨਾ ਸੀਗਾ, ਅਸੀਂ ਟ੍ਰਾਂਸਫਰ ਕਰ ਚੁੱਕੇ ਹਾਂ।
ਆਏਗਾ ਜੀ, 11,80,000 ਦਾ ਜੀ ਕਰਤਾ ਜੀ। ਹਾਂਜੀ
ਬਾਕੀ ਜਿਹੜਾ ਉਹਨਾਂ ਨੂੰ ਆਉਣਾ ਸੀਗਾ, ਕਿਉਂਕਿ ਮੇਰਾ ਡਿਪਾਰਟਮੈਂਟ ਨਹੀਂ ਹੈ, ਪਰ ਜਿੰਨੀ ਮੈਨੂੰ ਜਾਣਕਾਰੀ ਹੈ ਮੈਂ ਤੁਹਾਨੂੰ ਦੱਸਦਾ।
ਹਾਂਜੀ,
ਬਾਕੀ ਦਾ ਉਹਨਾਂ ਨੇ ਡਿਮਾਂਡ ਕੀਤੀ ਹੋਈ ਆ, ਉਹਨਾਂ ਨੂੰ ਸ਼ਾਇਦ ਆ ਗਿਆ ਜਾਂ ਪੂਰਾ ਤੁਹਾਡਾ ਪ੍ਰੋਜੈਕਟ ਆ ਜਿਹੜਾ ਪ੍ਰੈਫਰੈਂਸ ਤੇ ਆ, ਔਰ ਪਹਿਲ ਦੇ ਆਧਾਰ ਤੇ ਆ। ਠੀਕ ਹੈ ਜੀ, ਅਸੀਂ 9 ਲੱਖ ਰੁਪਇਆ ਕਰ ਚੁੱਕੇ ਆ, ਬਾਕੀ ਉਹਨਾਂ ਨੇ ਕਰਕੇ ਉਹ ਬਣਾ ਦੇਣਾ। ਤੁਹਾਡਾ ਇਹ ਨਹੀਂ ਵੀ ਕਿਸੇ ਪਾਸੇ ਨਹੀਂ ਗਿਆ, ਹੋ ਰਿਹਾ ਔਰ ਪਾਈਪਲਾਈਨ ਚ।
ਠੀਕ ਚਲੋ ਠੀਕ ਠੀਕ ਆ ਜੀ। ਉਹ ਸਾਨੂੰ ਲਿਖਤੀ ਰੂਪ 'ਚ ਐਕਸੀਅਨ ਸਾਹਿਬ ਵੀ ਕਹਿੰਦੇ ਲਿਖਤੀ ਰੂਪ 'ਚ ਲੈ ਜਾਓ, ਕਹਿੰਦੇ ਕਰਦੇ ਆ, ਪਰ ਮਹੀਨੇ ਦਾ ਕਿਰਾਇਆ ਕਰਕੇ ਜੀ ਜਨਵਰੀ ਦੇ ਪਹਿਲੇ ਹਫ਼ਤੇ ਕਿਹਾ ਸੀ, ਪਰ ਅਸੀਂ ਜਦੋਂ ਧਰਨਾ ਲਾਇਆ ਉੱਥੇ ਬੈਠੇ ਉਦੋਂ ਹੱਲ ਹੋਇਆ ਸਾਡਾ, ਊਂ ਨਹੀਂ ਹੋਇਆ ਸੀ।
ਹਾਂ, ਅਰਸ਼ੀ ਸਾਹਿਬ ਨਾਲ ਗੱਲ ਹੋਈ ਹੈ।
ਦੂਜੀ ਗੱਲ ਹੈ, ਐਮਐਲਏ ਦੇ ਪੀਏ ਨੂੰ ਘੱਟੋ ਘੱਟ 20 ਵਾਰੀ ਫੋਨ ਕਰਦਾ, ਸਾਡਾ ਰਾਸ਼ਨ ਆ ਜਿਹੜਾ ਆਉਂਦਾ ਪਿੰਡ 'ਚ, ਬੰਦੇ ਮਰ ਗਏ ਜਾਂ ਕੁੜੀ ਵਿਆਹੀ ਜਾਂਦੀ ਆ, ਰਾਸ਼ਨ ਨਹੀਂ ਮਿਲਦਾ ਉਹਨਾਂ ਨੂੰ। ਮੇਰੇ ਕੋਲੇ ਸਾਰਾ ਰਿਕਾਰਡ ਪਿਆ, ਆਓ ਬੈਠੇ ਇੰਸਪੈਕਟਰ ਸਾਹਿਬ, ਬੁਲਾਓ ਉਹਨਾਂ ਨੂੰ, ਤੁਸੀਂ ਸੱਦੋ ਇਹਨਾਂ ਨੂੰ। ਇਹਨਾਂ ਨੂੰ ਲਿਖਤੀ ਰੂਪ 'ਚ ਬੰਦਿਆਂ ਨੇ ਸ਼ਿਕਾਇਤਾਂ ਦੇ ਦਿੱਤੀਆਂ, ਸਾਡੇ ਨਾਲ ਆਹ ਧੋਖਾ ਹੋਇਆ, ਸਾਨੂੰ ਰਾਸ਼ਨ ਨਹੀਂ ਮਿਲਦਾ।
ਉਹਨਾਂ ਨੂੰ ਬੁਲਾ ਲੈਣਾ, ਉਹਨਾਂ ਦਾ ਜਵਾਬ।
ਹੋਇਆ ਆਹ ਸੜਕ ਬਣੀ ਆ ਜਿਹੜੀ ਆਪਣੀ, ਟੁੱਟ ਵੀ ਗਈ, ਹੁਣ ਪੈਂਚਰ ਲਾ ਕੇ ਗਿਆ ਜਿੱਦੇ ਅਸੀਂ ਖਬਰਾਂ ਲਾਉਂਦਾ ਸੂਏ ਦੇ ਪੁਲ ਤੇ 2 ਮਹੀਨਿਆਂ ਬਾਅਦ ਹੀ ਟੁੱਟ ਗਈ।
ਤੁਸੀਂ ਇਹਦੀ ਸ਼ਿਕਾਇਤ ਆਪਣੇ ਕੋਲ ਪੋਰਟਲ ਖੁੱਲਿਆ ਹੋਇਆ ਤੁਹਾਡੇ ਕੋਲ, ਤੁਸੀਂ ਇਕੱਲੇ ਬੈਠੋ ਨਾ, ਜਿਹੜੀਆਂ ਤੁਸੀਂ ਕੀਤੀਆਂ ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਸ਼ਿਕਾਇਤਾਂ, ਜਿਹੜੀਆਂ ਅਲੱਗ-ਅਲੱਗ ਵਿਭਾਗ ਦੀਆਂ ਸ਼ਿਕਾਇਤਾਂ ਨੇ, ਪੋਰਟਲ ਦੇ ਉੱਤੇ ਤੁਸੀਂ ਚੜਵਾਓ, ਇਕੱਲੇ ਇਕੱਲੇ ਵਿਭਾਗ ਦੀ।
ਹਾਂਜੀ ਹਾਂਜੀ,
ਤੁਸੀਂ ਬੈਠੋ ਆਰਾਮ ਨਾਲ, ਬਾਕੀ ਸਾਰਿਆਂ ਦੀ ਆਪਾਂ ਗੱਲ ਸੁਣਦੇ ਹਾਂ। ਜਿਹੜੀ ਜਿਹੜੀ ਕਿਸੇ ਡਿਪਾਰਟਮੈਂਟ ਦੀ ਸ਼ਿਕਾਇਤ ਹੈਗੀ, ਲਿਖਤੀ ਰੂਪ ਚ ਉਹਨਾਂ ਕੋਲ ਜਾਓ ਔਰ ਉਹਦਾ ਹੱਲ ਕਰਕੇ ਦੇਖੋ।
ਜੀ ਸਾਹਿਬ ਵੀ ਕਹਿੰਦੇ ਆ ਜੀ ਐਮਐਲਏ ਦੇ ਨਾਲ ਆਪਣਾ ਐਸਡੀਓ ਨਾਲ ਗੱਲ ਹੋਊਗੀ, ਅੱਜ ਕਰਾਉਂਦੇ ਆ, ਸਵੇਰੇ ਕਰਾਉਂਦੇ ਆ, ਪਰ ਬੈਠ ਚੱਲ ਠੀਕ ਹੈ ਜੀ।
ਮੈਂ ਤਾਂ ਹੀ ਕਿਹਾ ਤੁਹਾਨੂੰ, ਤੁਸੀਂ ਆਨਲਾਈਨ ਪੋਰਟਲ ਤੇ ਅਪਲੋਡ ਕਰੋ। ਇੰਸਪੈਕਟਰ ਸਾਹਿਬ, ਇੱਕ ਇਹਨਾਂ ਦਾ ਨਾ ਇੱਕ ਕੋਈ ਤੁਸੀਂ ਉਹ ਦੱਸੋ ਜਿਹੜੀ ਇਹਨਾਂ ਡਿਪਾਰਟਮੈਂਟ।
ਅੱਛਾ ਜੀ, ਦੂਜੀ ਨਹੀਂ ਮਿਲਦਾ ਸੀਗਾ, ਉਹਨਾਂ ਨੇ ਲਿਖਤੀ ਰੂਪ 'ਚ ਤੁਹਾਨੂੰ ਬਿਆਨ ਦਿੱਤੇ ਆ ਕਿ ਨਹੀਂ ਦਿੱਤੇ? ਅੱਛਾ, ਉਹ ਕਿੱਦੇ ਆਊ ਸਾਡੇ ਕੋਲ ਰਿਕਾਰਡ? ਤੁਸੀਂ ਕਿਹਾ ਸੀਗਾ ਜਿਹੜੀ ਲਿਖਤੀ ਰੂਪ 'ਚ ਤੁਹਾਨੂੰ ਰਿਕਾਰਡ ਦੇਤਾ ਉਹਨਾਂ ਨੇ, ਮੰਨ ਕੇ ਚੱਲੋ ਤੁਹਾਨੂੰ ਸ਼ਿਕਾਇਤ ਦੇਤੀ ਸਾਡਾ ਰਾਸ਼ਨ ਖਾਈ ਜਾਂਦੇ ਆ ਭਾਈ, ਸਾਡੇ ਕੋਲ ਨਹੀਂ ਪਹੁੰਚਦਾ, ਉਹਨਾਂ ਦਾ ਕੀ ਹੱਲ ਕੀਤਾ? ਕਦੋਂ ਆਊਗੀ? ਕਿੰਨਾ ਚਿਰ ਹੋ ਗਿਆ ਬਣੀ ਨੂੰ? ਆਰਡਰ ਕਦੋਂ ਹੋਣਗੇ? ਕਿੰਨਾ ਟਾਈਮ ਲੱਗੂਗਾ? ਕਾਹਦੇ ਆਰਡਰ ਹੋਏ?
ਨੋਟਿਸ ਕੱਢਿਆ। ਚਲੋ, ਤੁਹਾਨੂੰ ਪਤਾ ਹੈ ਤੁਹਾਡੇ ਡਿਪੂ ਹੋਲਡਰ 'ਚ 48 ਕੁਆਂਟਲ ਦਾ ਕਣਕ ਦਾ ਘਪਲਾ ਹੋਇਆ। ਜਿਹਦੇ ਕੋਲੇ ਉਹ 48 ਕੁਆਂਟਲ ਤੁਹਾਡੇ ਕੋਲੋਂ ਚੱਲੀ ਹੈ ਇੱਧਰ ਡਿਪੂ ਹੋਲਡਰ ਕੋਲੇ 48 ਕੁਆਂਟਲ ਕਣਕ ਆਈ ਹੈ ਡਿਪੂ ਹੋਲਡਰ ਕੋਲੇ। ਬਕਾਇਆ ਰਹਿੰਦਾ ਨਹੀਂ ਕਿਸੇ ਦਾ? ਤੁਹਾਡੇ ਕੋਲ ਬਕਾਇਆ ਤਾਂ ਨਹੀਂ ਕਿਸੇ ਡਿਪੂ ਵਾਲੇ ਕੋਲ? ਸਾਡੇ ਕੋਲ ਇੱਥੇ ਬਕਾਇਆ ਰਹਿੰਦਾ ਹੋਵੇ ਤੁਹਾਡਾ?
ਹਾਂ, ਡਿਪੂ ਦੇ ਬਕਾਇਆ
ਕਿੰਨਾ ਬਕਾਇਆ ਪਿਆ ਜੀ? 48 ਕੁਆਂਟਲ ਪਿਆ।
ਨਹੀਂ, 48 ਇਹ ਤਾਂ ਪਤਾ ਕੀ,
ਇੱਕ ਡਿਪੂ ਹੋਲਡਰ ਕੋਲੇ 48 ਕੁਆਂਟਲ ਪਿਆ, ਮੈਨੂੰ ਪਤਾ ਜੀ, ਪਰ ਉਹ ਵੇਚ ਚੁੱਕਾ, ਪਰ ਤੁਹਾਡਾ ਮਿਲਦਾ ਨਹੀਂ ਮੈਨੂੰ ਪਤਾ। ਜੇ ਸਸਪੈਂਡ ਕਰ ਦਿਆਂਗੇ, ਤੁਸੀਂ ਆਪਦੇ ਆਪਦੇ ਰੂਟ ਨਾਲ ਪਤਾ ਨਹੀਂ ਕਿਵੇਂ ਕਢਾਓਗੇ, ਸਾਨੂੰ ਨਹੀਂ ਪਤਾ, ਸਾਨੂੰ ਪਤਾ ਹੈ।
ਉਹ ਅਸੀਂ ਚੈੱਕ ਕਰ ਲਾਂਗੇ।
ਠੀਕ ਹੈ ਜੀ। ਬਾਕੀ ਤੁਹਾਨੂੰ ਸ਼ਿਕਾਇਤ ਇਹ ਦਿੱਤੀ ਸੀਗੀ, ਜਿੰਨੇ ਸਾਡੇ ਕੁੜੀ ਪਿੰਡ ਦੀ ਵਿਆਹੀ ਗਈ, ਮਰ ਤਾਂ ਨਹੀਂ ਗਈ, ਉਹਨੂੰ ਰਾਸ਼ਨ ਕਿਉਂ ਨਹੀਂ ਮਿਲਦਾ?
ਉਸੇ ਸੰਬੰਧੀ ਆਪਾਂ ਕਾਰਵਾਈ ਕੀਤੀ ਨਹੀਂ।
ਕਾਰਵਾਈ ਨਹੀਂ ਹੋਈ ਤੇ ਨਹੀਂ ਹੋਈ। ਅਸੀਂ ਦਫ਼ਤਰ 'ਚ ਵੀ ਜਾ ਕੇ ਆਏ ਆ, ਕੱਲਾ ਬਸ ਕਹਿ ਦਿੰਦੇ ਤੁਹਾਡੇ ਕੋਲ, ਤੁਹਾਨੂੰ ਵੀ ਮਿਲ ਕੇ ਆਏ ਆ।
ਮੇਰੇ ਖਿਆਲ
ਸੰਦੀਪ ਮਿੱਤਲ ਕੋਲੇ ਬੈਠੇ ਆ, ਮੇਰੇ ਕੋਲ ਰਿਕਾਰਡਿੰਗਾਂ ਵੀ ਹੈ ਜੀ।
ਮੈਂ ਕੀ ਕਰਦਾ, ਮੇਰੇ ਖਿਆਲ ਦੇ ਵਿੱਚ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਮੇਰੀ ਗੱਲ ਤੇ ਗੌਰ ਕਰੋ।
ਚਲੋ। ਠੀਕ ਹੈ ਜੀ।
ਮੇਰੇ ਖਿਆਲ ਦੇ ਵਿੱਚ ਕੱਲ੍ਹ ਜਾਂ ਪਰਸੋਂ ਕਾਰਵਾਈ ਹੋ ਚੁੱਕੀ ਹੈ, ਬੰਦ ਹੋ ਚੁੱਕੀ ਹੈ।
ਅੱਛਾ ਜੀ। ਅੱਛਾ।
ਦੇਖੋ, ਇੰਸਪੈਕਟਰ ਸਾਹਿਬ ਨੇ ਨੋਟ ਕਰ ਲਈ ਤੁਹਾਡੀ ਗੱਲ।
ਠੀਕ ਹੈ ਜੀ।
ਜੇ ਫਿਰ ਵੀ ਤੁਹਾਨੂੰ ਐ ਕੋਈ ਪ੍ਰੋਬਲਮ
ਉਧਰ ਮਾਰਿਆ। ਅਸੀਂ ਵੋਟ ਬੈਂਕ 'ਚ ਨਹੀਂ ਪੈਣਾ ਚਾਹੁੰਦੇ ਵੈਸੇ, ਸਾਡਾ ਵੋਟ ਨਾਲ ਕੋਈ ਸੰਬੰਧ ਨਹੀਂਗਾ, ਨਾ ਅਸੀਂ ਵੋਟ ਪਾਉਣੀ ਆ ਤੇ ਨਾ ਅਸੀਂ ਕੁਝ ਉਹ ਹੱਲ ਆ। ਸਾਡਾ ਕੋਈ ਵੋਟ ਬੈਂਕ ਨਾਲ ਨਹੀਂ। ਵੈਸੇ ਲੋਕਾਂ ਦਾ ਤਕਲੀਫ ਆ, ਕਹਿੰਦੇ ਯਾਰ ਸਾਨੂੰ ਕਿੱਧਰ ਤੋੜਤਾ, ਕੋਈ ਕਹਿੰਦਾ ਸਾਨੂੰ ਕਿੱਧਰ ਤੋੜਤਾ, ਪਰ ਜਿਹੜੀ ਗਲੀ 'ਚ ਨਾਲ ਲੱਗਮਾ ਚੱਲਦਾ ਉਹ ਤਾਂ ਮੰਨ ਜਾਂਦੇ ਆ, ਪਰ ਪਿੰਡ ਦੇ ਵਿਚਾਲੋਂ ਚੱਕ ਕੇ ਬੰਦੇ ਉੱਧਰ ਕਰਤਾ, ਉੱਧਰ ਕਰਤਾ, ਉਹ ਗੱਲ ਨਹੀਂ ਬਣਦੀ। ਇਹਦਾ ਕੀ ਹੱਲ ਹੈ?
ਇਹਦੀ ਕੋਈ ਕੰਪਲੇਂਟ ਵਗੈਰਾ ਦਿੱਤੀ ਹੈ ਜਾਂ?
ਕੰਪਲੇਂਟ ਤਾਂ ਜੀ ਤੁਹਾਡੇ ਦਫ਼ਤਰ 'ਚ ਦੇ ਕੇ ਗਏ ਆ। ਇੱਥੇ ਕਿੱਥੇ ਜੀ ਆਪਣਾ ਤੁਹਾਡਾ ਅਧਿਕਾਰੀ? ਉਹ ਮੈਂ ਉਹ ਕਾਗਜ਼ ਫੜਾ ਗਿਆ, ਪਰ ਰੱਦੀ ਚੁੱਕ ਆਹ ਖੜਾ ਬਾਈ, ਜੱਸੇ ਦੇ ਨਾਲ ਗਿਆ ਸੀ ਮੈਂ। ਆਹ ਬਾਈ ਲੱਖੇ, ਆਹ ਲੱਖੇ ਦਾ ਰਸਤਾ ਆਪਣਾ ਭਤੀਜਾ। ਉਹਦੇ ਗਏ ਸੀ ਨਾ ਜੱਸੇ ਦੇ ਨਾਲ ਅਸੀਂ, ਮੈਂ ਜੱਸੇ ਦੇ ਨਾਲ ਗਿਆ ਸੀ ਜਿੱਦੇ। ਹਾਂ, ਉਹਦੇ ਇਹ ਰਿਪੋਰਟ ਵੀ ਦੇ ਕੇ ਆਏ ਆ ਉੱਥੇ ਲਿਖਤੀ ਰੂਪ ਚ, ਭਾਈ ਇਹ ਸਾਡੇ ਅਵਾਰਡ ਜਿਹੜੇ ਬਣੇ ਸਹੀ ਤਰੀਕੇ ਨਾਲ ਨਹੀਂ ਬਣੇ।
ਪਿੰਡ ਦੇ ਵਿਚਾਲਿਓਂ ਚੱਕ
ਪਿੰਡ ਦੇ ਵਿਚਾਲੋਂ ਚੱਕ ਕੇ ਬੰਦੇ ਨੇ ਕਿਸੇ ਹੋਰ ਪਾਸੇ ਮਾਰਨਾ।
ਉਹ ਦੋਸਤੀ ਕਰਾਂਗੇ।